ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਕੌਮਾਂਤਰੀ ਆਰਥਿਕ ਫੋਰਮ ਵੱਲੋਂ ਪ੍ਰਕਾਸ਼ਿਤ ਇੱਕ ਨਵੀਂ ਰਿਪੋਰਟ 'ਚ ਦੇਸ਼ ਦੇ ਕੁਦਰਤੀ ਅਤੇ ਸੱਭਿਆਚਾਰਕ ਸਰੋਤਾਂ ਦੇ ਪ੍ਰਚਾਰ ਤੇ ਸਥਿਰਤਾ ਅਤੇ ਸੈਰ ਸਪਾਟਾ ਪ੍ਰਤੀ ਵਚਨਬੱਧਤਾ ਬਾਰੇ ਦੱਸਿਆ ਗਿਆ ਹੈ। ਹਾਲਾਂਕਿ ਟਰੈਵਲ ਇੰਡਸਟਰੀ ਲਈ ਇਹ ਚਾਰ ਸਾਲ ਬਹੁਤ ਮੁਸ਼ਕਲ ਰਹੇ। ਕੌਮਾਂਤਰੀ ਸੈਲਾਨੀਆਂ ਦੀ ਆਮਦ ਆਖਰਕਾਰ ਦੋ ਹਜ਼ਾਰ ਚੌਵੀ 'ਚ ਮਹਾਮਾਰੀ ਦੇ ਸਮੇਂ ਤੋਂ ਪਹਿਲਾਂ ਦੇ ਪੱਧਰ ਤੱਕ ਪਹੁੰਚਣ ਲਈ ਤਿਆਰ ਹੈ। ਪਿਛਲੇ ਮਹੀਨੇ ਵਰਲਡ ਇਕਨੋਮਿਕ ਫੋਰਮ ਦੁਆਰਾ ਪ੍ਰਕਾਸ਼ਿਤ ਕੀਤੇ ਗਏ Travel and Tourism Development Index ਦੋ ਹਜ਼ਾਰ ਚੌਵੀ ਦੇ ਮੁਤਾਬਕ ਮਹਿੰਗਾਈ, ਜਲਵਾਯੂ ਪਰਿਵਰਤਨ ਅਤੇ ਭੂ ਰਾਜਨੀਤਿਕ ਤਣਾਅ ਵਰਗੇ ਮਸਲਿਆਂ ਕਾਰਨ ਕੌਮਾਂਤਰੀ ਸੈਰ ਸਪਾਟਾ ਬਹੁਤ ਉੱਚਾ ਸਥਾਨ ਨਹੀਂ ਰੱਖਦਾ। ਫਿਰ ਵੀ ਕੁਝ ਦੇਸ਼ਾਂ ਤੇ ਸਰਕਾਰਾਂ ਨੇ ਇਹਨਾਂ ਜ਼ੋਖਮਾਂ ਨੂੰ ਘੱਟ ਕਰਨ ਅਤੇ ਯਾਤਰਾ ਤੇ ਸੈਰ ਸਪਾਟਾ ਸੰਭਾਵਨਾ ਨੂੰ ਵਧਾਉਣ ਲਈ ਬਿਹਤਰ ਕੰਮ ਕੀਤਾ ਹੈ। ਸੂਚਕਾਂਕ 'ਚ ਸੁਰੱਖਿਆ ਪ੍ਰਬੰਧ, ਯਾਤਰਾ ਅਤੇ ਸੈਰ ਸਪਾਟੇ ਨੂੰ ਤਰਜੀਹ, ਹਵਾਈ ਅਤੇ ਜ਼ਮੀਨੀ ਯਾਤਰਾ ਲਈ ਲੋੜੀਂਦਾ ਬੁਨਿਆਦੀ ਢਾਂਚਾ, ਕੁਦਰਤ ਅਤੇ ਸੱਭਿਆਚਾਰਕ ਸਰੋਤਾਂ ਤੇ ਸਥਿਰਤਾ ਵਰਗੇ ਕਾਰਕਾਂ ਦੇ ਆਧਾਰ ਤੇ ਦੁਨੀਆ ਭਰ ਦੇ ਦੇਸ਼ਾਂ ਦੀ ਦਰਜਾਬੰਦੀ ਕਰਦਾ ਹੈ। ਇਸ ਸਾਲ ਦੀ ਦਰਜਾਬੰਦੀ ਵਿੱਚ ਸਪੇਨ, ਜਾਪਾਨ, ਜੋ ਪਿਛਲੇ ਸਾਲ ਦੇ ਵਿਜੇਤਾ ਸਨ, ਫਰਾਂਸ ਅਤੇ ਆਸਟ੍ਰੇਲੀਆ ਨੂੰ ਸਿਖਰਲੇ ਪੰਜਾਂ 'ਚ ਦਰਜਾ ਦਿੱਤਾ ਗਿਆ ਹੈ। ਇਸ ਸੂਚੀ ਦੇ ਸਿਖਰ ਤੇ ਇੱਕ ਨਵਾਂ ਨਾਮ ਆਇਆ ਹੈ, ਉਹ ਹੈ ਅਮਰੀਕਾ ਦਾ, ਜਿਸ ਨੇ ਆਪਣੇ ਕਾਰੋਬਾਰੀ ਮਾਹੌਲ, ਹਵਾਈ ਆਵਾਜਾਈ ਦੇ ਬੁਨਿਆਦੀ ਢਾਂਚੇ ਅਤੇ ਕੁਦਰਤੀ ਸਰੋਤਾਂ ਲਈ ਆਪਣੇ ਸਕੋਰ ਦੇ ਨਾਲ ਗਲੋਬਲ ਮੁਕਾਬਲੇ ਨੂੰ ਪਛਾੜ ਦਿੱਤਾ ਹੈ। ਭਾਰਤ ਇੱਕ ਸੌ ਉੱਨੀ ਦੇਸ਼ਾਂ ਦੀ ਇਸ ਲਿਸਟ 'ਚ ਉਨਤਾਲੀਵੇਂ ਨੰਬਰ ਤੇ ਆਇਆ, ਜਦਕਿ ਪਾਕਿਸਤਾਨ ਦਾ ਨੰਬਰ ਇੱਕ ਸੌ ਇੱਕਵਾਂ ਹੈ। ਉੱਚ ਸਕੋਰ ਦੇਸ਼ ਦੇ ਬੁਨਿਆਦੀ ਮਜ਼ਬੂਤ ਢਾਂਚੇ, ਵੱਖ-ਵੱਖ ਸ਼ਹਿਰਾਂ ਵਿਚਕਾਰ ਸਫ਼ਰ ਦੀ ਸੌਖ, ਵਿਭਿੰਨ ਕੁਦਰਤੀ ਤੇ ਸੱਭਿਆਚਾਰਕ ਮੰਜ਼ਿਲਾਂ ਅਤੇ ਯਾਤਰੀ ਅਨੁਕੂਲ ਸਰੋਤਾਂ ਦਾ ਪ੍ਰਤੀਬਿੰਬ ਨੇ, ਜਿਸ ਵਿੱਚ ਸ਼ਹਿਰਾਂ, ਪਾਰਕਾਂ ਤੇ ਹੋਰ ਆਕਰਸ਼ਣਾਂ ਨੂੰ ਧਿਆਨ 'ਚ ਰੱਖਿਆ ਗਿਆ ਹੈ। ਨਿਊਯਾਰਕ ਯੂਨੀਵਰਸਿਟੀ ਦੀ S P S Tisch Center of Hospitality ਦੀ ਸਹਾਇਕ ਇੰਸਟ੍ਰਕਟਰ ਐਨਾ ਐਬਲਸਨ ਕਹਿੰਦੇ ਨੇ, ਹਾਲਾਂਕਿ ਇਸ ਪ੍ਰਸ਼ੰਸਾ ਦੇ ਸਪਸ਼ਟ ਕਾਰਨ ਮੌਜੂਦ ਨੇ, ਜਿਵੇਂ ਕਿ ਇਸ ਦੇ ਵਿਭਿੰਨ ਲੈਂਡਸਕੇਪ, ਕੁਦਰਤੀ ਸੁੰਦਰਤਾ ਤੇ ਸੱਭਿਆਚਾਰਕ ਅਮੀਰੀ। ਅਮਰੀਕਾ ਨੇ ਯਾਤਰਾ ਤੇ ਸੈਰ ਸਪਾਟਾ ਖੇਤਰ ਦਾ ਸਮਰਥਨ ਕਰਨ ਵਾਲੇ ਇੱਕ ਚੰਗੀ ਤਰ੍ਹਾਂ ਵਿਕਸਿਤ ਬੁਨਿਆਦੀ ਢਾਂਚੇ ਦਾ ਵੀ ਮਾਣ ਕੀਤਾ ਹੈ। ਸੰਯੁਕਤ ਰਾਜ ਟਰੈਵਲ ਐਸੋਸੀਏਸ਼ਨ ਦੇ ਦੋ ਸਾਲਾ ਅਮਰੀਕੀ ਯਾਤਰਾ ਪੂਰਵ ਅਨੁਮਾਨ ਦੇ ਅਨੁਸਾਰ ਮਹਾਮਾਰੀ ਤੋਂ ਪਹਿਲਾਂ ਅੰਤਰਰਾਸ਼ਟਰੀ ਸੈਲਾਨੀਆਂ ਨੇ ਦੋ ਹਜ਼ਾਰ ਉੱਨੀ 'ਚ ਅਮਰੀਕਾ 'ਚ ਅਠਾਰਾਂ ਸੌ ਲੱਖ ਡਾਲਰ ਖਰਚ ਕੀਤੇ, ਜਿਸ ਤੋਂ ਆਰਥਿਕਤਾ 'ਚ ਦੋ ਅਰਬ ਡਾਲਰ ਦਾ ਵਾਧਾ ਹੋਇਆ। ਇਸ ਨੂੰ ਪਰਿਪੇਖ 'ਚ ਰੱਖਣ ਲਈ ਫਰਾਂਸ ਦੁਨੀਆ ਦਾ ਅਜਿਹਾ ਦੇਸ਼ ਹੈ ਜਿੱਥੇ ਸਭ ਤੋਂ ਵੱਧ ਯਾਤਰੀ ਆਉਂਦੇ ਨੇ। ਸਾਲ ਦੋ ਹਜ਼ਾਰ ਉੱਨੀ 'ਚ ਅਮਰੀਕਾ 'ਚ ਉਣਾਸੀ ਪੁਆਇੰਟ ਚਾਰ ਲੱਖ ਸੈਲਾਨੀ ਤੇ ਫਰਾਂਸ 'ਚ ਮੁਕਾਬਲਤਨ ਨੱਬੇ ਕਰੋੜ ਸੈਲਾਨੀ ਪਹੁੰਚੇ ਸਨ। ਉਸ ਸਾਲ ਕੌਮਾਂਤਰੀ ਸੈਰ ਸਪਾਟੇ ਤੋਂ ਲਗਭਗ ਇਕਾਹਠ ਕਰੋੜ ਡਾਲਰ ਦੀ ਆਮਦਨ ਹੋਈ ਸੀ, ਜਦਕਿ ਮਹਾਮਾਰੀ ਦੇ ਦੌਰਾਨ ਇੱਕ ਸੌ ਅੱਸੀ ਕਰੋੜ ਦੀ ਗਿਣਤੀ ਘਟੀ ਹੈ। U S C T A ਮੁਤਾਬਕ ਵਿਜ਼ਟਰ ਪੱਧਰ ਦੋ ਹਜ਼ਾਰ ਪੱਚੀ ਤੱਕ ਠੀਕ ਹੋਣ ਦੀ ਸੰਭਾਵਨਾ ਹੈ। ਦੂਜੇ ਦੇਸ਼ਾਂ ਦੇ ਮੁਕਾਬਲੇ ਅਮਰੀਕਾ ਫੈਡਰਲ ਸਰਕਾਰ ਯਾਤਰਾ ਅਤੇ ਸੈਰ ਸਪਾਟੇ ਲਈ ਵਿਆਪਕ ਸਹਾਇਤਾ ਪ੍ਰਦਾਨ ਕਰਦੀ ਹੈ। ਅਮਰੀਕਾ ਖਾਸ ਤੌਰ ਤੇ ਮਜ਼ਬੂਤ ਹਵਾਈ ਅੱਡੇ ਦੇ ਬੁਨਿਆਦੀ ਢਾਂਚੇ ਅਤੇ ਏਅਰਲਾਈਨ ਉਦਯੋਗ ਨੂੰ ਕਾਇਮ ਰੱਖਣ ਤੇ ਨਿਯਮਿਤ ਕੰਮ ਕਰਦਾ ਹੈ। ਫਿਰ ਵੀ ਮਾਹਿਰਾਂ ਦਾ ਕਹਿਣਾ ਹੈ ਕਿ ਦੇਸ਼ ਦੀ ਯਾਤਰਾ ਤੇ ਸੈਰ ਸਪਾਟੇ ਦੀ ਸਫਲਤਾ ਦਾ ਬਹੁਤਾ ਹਿੱਸਾ ਇਸ ਦੇ ਸ਼ਹਿਰਾਂ ਦੀ ਵਿਭਿੰਨਤਾ, ਵੱਡੇ ਅਤੇ ਛੋਟੇ ਅਤੇ ਉਸ ਵੱਲੋਂ ਲੰਬੇ ਸਮੇਂ ਤੋਂ ਚਲਾਈਆਂ ਜਾ ਰਹੀਆਂ ਸਥਾਈ ਸੈਰ ਸਪਾਟਾ ਯੋਜਨਾਵਾਂ ਦਾ ਨਤੀਜਾ ਹੈ। ਫਲੋਰੀਡਾ 'ਚ ਯੂ ਐਸ ਏ ਦੇ ਗ੍ਰੀਨ ਕਾਰਡ ਤੋਂ ਬਿਨਾਂ ਚੀਨੀ ਨਾਗਰਿਕ ਫਲੋਰੀਡਾ 'ਚ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਣਗੇ। ਫਲੋਰੀਡਾ 'ਚ ਇਸ ਨਵੇਂ ਨਿਯਮ ਤੋਂ ਚੀਨੀ ਵਰਗ ਦੇ ਲੋਕ ਨਾਰਾਜ਼ ਨੇ, ਜਿਸ ਤੇ ਫਲੋਰੀਡਾ ਨੇ ਅਠਾਰਾਂ ਜੂਨ ਨੂੰ ਦਸਤਖਤ ਕੀਤੇ ਸਨ, ਜੋ ਉਹਨਾਂ ਲਈ ਰਾਜ 'ਚ ਜਾਇਦਾਦ ਦਾ ਖਰੀਦਣਾ ਮੁਸ਼ਕਲ ਕਰਦਾ ਹੈ। ਨਿਯਮਾਂ ਦੇ ਨਤੀਜੇ ਵਜੋਂ ਰਾਜ ਦੀ ਨਸਲੀ ਚੀਨੀ ਆਬਾਦੀ ਵਿੱਚ ਚਿੰਤਾਵਾਂ ਤੇ ਗਲਤਫਹਿਮੀ ਵੱਧ ਗਈ ਹੈ, ਜੋ ਕਿ ਅਮਰੀਕੀ ਰਾਸ਼ਟਰਪਤੀ ਚੋਣਾਂ ਦੇ ਸਾਲ 'ਚ ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਅਰਥ ਵਿਵਸਥਾਵਾਂ ਵਿਚਕਾਰ ਵਧੇ ਤਣਾਅ ਨੂੰ ਉਜਾਗਰ ਕਰਦੀਆਂ ਨੇ। ਕੁਝ ਫਲੋਰੀਡਾ ਰਾਜ ਨੂੰ ਪੂਰੀ ਤਰ੍ਹਾਂ ਛੱਡਣ ਬਾਰੇ ਵੀ ਵਿਚਾਰ ਕਰ ਰਹੇ ਨੇ। ਇੱਕ ਜੁਲਾਈ ਦੋ ਹਜ਼ਾਰ ਤੇਈ ਨੂੰ ਸੈਨੇਟ ਬਿੱਲ ਦੋ ਸੌ ਚੌਂਹਠ ਦੇ ਲਾਗੂ ਹੋਣ ਤੋਂ ਬਾਅਦ ਫਲੋਰੀਡਾ 'ਚ ਗ੍ਰੀਨ ਕਾਰਡ ਤੋਂ ਬਿਨਾਂ ਜਾਇਦਾਦ ਖਰੀਦਣਾ ਇੱਕ ਸੰਗੀਨ ਜੁਰਮ ਰਿਹਾ ਹੈ, ਜਿਸ ਵਿੱਚ ਚੀਨੀ ਨਾਗਰਿਕਾਂ ਲਈ ਜੇਲ੍ਹ ਦੀ ਮਿਆਦ ਦੀ ਸੰਭਾਵਨਾ ਰੱਖੀ ਗਈ ਹੈ। ਰੀਅਲ ਅਸਟੇਟ ਏਜੰਟਸ ਅਤੇ ਵੇਚਣ ਵਾਲਿਆਂ ਨੂੰ ਵੀ ਇਸ ਕਾਨੂੰਨੀ ਨਤੀਜਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਸੇ ਵੀ ਵਿਅਕਤੀ ਜੋ ਪੀਪਲਜ਼ ਰਿਪਬਲਿਕ ਆਫ ਚਾਈਨਾ 'ਚ ਵਸਿਆ ਹੋਇਆ ਹੈ, ਜੋ ਸੰਯੁਕਤ ਰਾਜ ਦਾ ਨਾਗਰਿਕ ਜਾਂ ਕਾਨੂੰਨੀ ਸਥਾਈ ਨਿਵਾਸੀ ਨਹੀਂ ਹੈ, ਉਸ ਲਈ ਅਸਲ ਜਾਇਦਾਦ ਦੀ ਖਰੀਦ ਜਾਂ ਪ੍ਰਾਪਤੀ ਤੇ ਇਹ ਕਾਨੂੰਨ ਪਾਬੰਦੀ ਲਗਾਉਂਦਾ ਹੈ। ਹਾਲਾਂਕਿ ਕਾਨੂੰਨ 'ਚ ਨਿਵਾਸ ਸ਼ਬਦ ਨੂੰ ਬਿਲਕੁਲ ਪਰਿਭਾਸ਼ਿਤ ਨਹੀਂ ਕੀਤਾ ਗਿਆ ਹੈ। ਇਹ ਬਿੱਲ ਚੀਨੀ ਨਾਗਰਿਕਾਂ ਨੂੰ ਰਾਜ 'ਚ ਜਾਇਦਾਦ ਖਰੀਦਣ ਤੋਂ ਬਿਨਾਂ ਸਥਾਈ ਨਿਵਾਸ ਦਾ ਦਰਜਾ ਦੇਣ ਦੀ ਮਨਾਹੀ ਵੀ ਕਰਦਾ ਹੈ। ਪਿਛਲੇ ਸਾਲ ਇੱਕ ਬਿਆਨ 'ਚ ਗਵਰਨਰ ਡਿਸੈਂਟਿਸ ਨੇ ਕਿਹਾ, ਫਲੋਰੀਡਾ ਸੰਯੁਕਤ ਰਾਜ ਦੇ ਸਭ ਤੋਂ ਵੱਡੇ ਭੂ ਰਾਜਨੀਤਿਕ ਖਤਰੇ ਅਤੇ ਚੀਨੀ ਕਮਿਊਨਿਸਟ ਪਾਰਟੀ ਦੇ ਵਿਰੁੱਧ ਖੜ੍ਹੇ ਹੋਣ ਲਈ ਕਾਰਵਾਈ ਕਰ ਰਿਹਾ ਹੈ। ਅਸੀਂ ਕਈ ਹੋਰ ਅਮਰੀਕਾ ਰਾਜਾਂ ਨੂੰ ਵੀ ਇਸ ਲੀਹ ਤੇ ਕਾਨੂੰਨ ਬਣਾਉਣ ਤੇ ਵਿਚਾਰ ਕਰ ਰਹੇ ਹਾਂ। ਕਾਨੂੰਨ ਦੇ ਪਾਸ ਹੋਣ ਦੇ ਨਾਲ ਹੀ ਸੰਯੁਕਤ ਰਾਜ ਅਤੇ ਚੀਨ ਦੇ ਤਣਾਅਪੂਰਨ ਸਬੰਧ ਬਣ ਗਏ ਨੇ। ਸੰਯੁਕਤ ਰਾਜ ਦੇ ਖੇਤੀਬਾੜੀ ਵਿਭਾਗ ਦੇ ਅਨੁਸਾਰ ਸੰਯੁਕਤ ਰਾਜ 'ਚ ਵਿਦੇਸ਼ੀ ਕਬਜ਼ੇ ਵਾਲੀ ਜ਼ਮੀਨ ਦਾ ਇੱਕ ਫੀਸਦ ਤੋਂ ਘੱਟ ਹਿੱਸਾ ਚੀਨ ਦੀ ਮਲਕੀਅਤ ਹੈ, ਜਿਸ ਦੇ ਕਬਜ਼ੇ 'ਚ ਤਿੰਨ ਲੱਖ ਉਣੰਜਾ ਹਜ਼ਾਰ ਚਾਰ ਸੌ ਬਤਾਲੀ ਏਕੜ ਖੇਤੀਬਾੜੀ ਅਤੇ ਗੈਰ ਖੇਤੀ ਜ਼ਮੀਨ ਸ਼ਾਮਲ ਹੈ। biden ਪ੍ਰਸ਼ਾਸਨ ਨੇ ਤਾਇਵਾਨ ਨੂੰ ਛੱਤੀ ਕਰੋੜ ਅਮਰੀਕੀ ਡਾਲਰ ਦੇ ਨਵੇਂ ਹਥਿਆਰ ਵੇਚਣ ਨੂੰ ਮਨਜ਼ੂਰੀ ਦਿੱਤੀ ਹੈ। ਇਸ ਦੇ ਨਾਲ ਹੀ ਉਹ ਤਾਇਵਾਨ ਨੂੰ ਸੈਂਕੜੇ ਹਥਿਆਰਬੰਦ ਡਰੋਨ, ਮਿਜ਼ਾਈਲਾਂ ਦਾ ਸਾਜ਼ੋ ਸਮਾਨ ਅਤੇ ਸੰਬੰਧਿਤ ਸਮੱਗਰੀ ਭੇਜੇਗਾ। ਅਮਰੀਕਾ ਨੇ ਇਹ ਐਲਾਨ ਅਚਾਨਕ ਨਹੀਂ ਕੀਤਾ, ਪਰ ਤਾਇਵਾਨ ਨੂੰ ਹਥਿਆਰ ਵੇਚੇ ਜਾਣ ਦੀ ਮਨਜ਼ੂਰੀ ਉਸ ਸਮੇਂ ਦਿੱਤੀ ਗਈ ਹੈ ਜਦੋਂ ਅਮਰੀਕਾ ਅਤੇ ਚੀਨ ਵਿਚਕਾਰ ਤਣਾਅ ਸਿਖਰ ਤੇ ਹੈ। ਚੀਨ ਤਾਇਵਾਨ ਨੂੰ ਆਪਣਾ ਇਲਾਕਾ ਮੰਨਦਾ ਹੈ ਅਤੇ ਉਹ ਆਖਦਾ ਹੈ ਆ ਰਿਹਾ ਹੈ ਕਿ ਜੇ ਲੋੜ ਪਈ ਤਾਂ ਉਹ ਤਾਇਵਾਨ ਉੱਤੇ ਕਬਜ਼ਾ ਕਰਨ ਲਈ ਤਾਕਤ ਵਰਤਣ ਤੋਂ ਵੀ ਪਿੱਛੇ ਨਹੀਂ ਹਟੇਗਾ। ਅਮਰੀਕੀ ਵਿਦੇਸ਼ ਮੰਤਰਾਲੇ ਨੇ ਜਿਨ੍ਹਾਂ ਹਥਿਆਰਾਂ ਦੀ ਵਿਕਰੀ ਨੂੰ ਮਨਜ਼ੂਰੀ ਦਿੱਤੀ ਹੈ, ਉਹਨਾਂ 'ਚ ਦੋ ਨੌਂ ਇੱਕ ਅਲਟੀਅਸ ਛੇ ਸੌ ਐਮ ਪ੍ਰਣਾਲੀ ਸ਼ਾਮਲ ਹੈ, ਜੋ ਹਥਿਆਰਾਂ ਨਾਲ ਲੈਸ ਮਾਨਵ ਰਹਿਤ ਵਾਹਨ ਜਾਂ ਡਰੋਨ ਹਨ। ਇਹਨਾਂ ਹਥਿਆਰਾਂ 'ਚ ਸੱਤ ਸੌ ਵੀਹ ਸਵਿਚ ਬਲੇਡ ਡਰੋਨ ਵੀ ਸ਼ਾਮਲ ਨੇ। ਵਿਦੇਸ਼ ਮੰਤਰਾਲੇ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਇਹ ਵਿਕਰੀ ਅਮਰੀਕਾ ਦੇ ਆਰਥਿਕ ਤੇ ਸੁਰੱਖਿਆ ਹਿੱਤਾਂ ਨੂੰ ਪੂਰਾ ਕਰਦੀ ਹੈ। ਇਸ ਦੇ ਨਾਲ ਹੀ ਇਹ ਕਾਰਵਾਈ ਹਥਿਆਰ ਲੈਣ ਵਾਲੇ ਮੁਲਕ ਦੀ ਸੁਰੱਖਿਆ ਬਿਹਤਰ ਬਣਾਉਣ ਅਤੇ ਖਿੱਤੇ 'ਚ ਸਿਆਸੀ ਸਥਿਰਤਾ, ਫੌਜੀ ਤਵਾਜ਼ਨ ਤੇ ਆਰਥਿਕ ਤਰੱਕੀ ਨੂੰ ਬਣਾਏ ਰੱਖਣ ਲਈ ਵੀ ਸਹਾਇਤਾ ਕਰੇਗਾ। ਤਾਇਵਾਨ ਦੇ ਰਾਸ਼ਟਰਪਤੀ ਲਾਈ ਚਿੰਗ ਤੇ ਨੇ ਹਥਿਆਰਾਂ ਦੀ ਪ੍ਰਵਾਨਗੀ ਲਈ ਅਮਰੀਕਾ ਦਾ ਧੰਨਵਾਦ ਕੀਤਾ ਹੈ। ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦਾ ਪਹਿਲਾ ਸੁਪਰ ਅੱਠ ਮੈਚ ਦੱਖਣੀ ਅਫਰੀਕਾ ਤੇ ਅਮਰੀਕਾ ਵਿਚਾਲੇ ਖੇਡਿਆ ਗਿਆ। ਸਰ ਵਿਵੀਅਨ ਰਿਚਰਡਸ ਸਟੇਡੀਅਮ 'ਚ ਬੁੱਧਵਾਰ ਨੂੰ ਹੋਏ ਇਸ ਮੈਚ 'ਚ ਅਫਰੀਕਾ ਨੇ ਅਮਰੀਕਾ ਨੂੰ ਅਠਾਰਾਂ ਦੌੜਾਂ ਨਾਲ ਹਰਾਇਆ। ਇਸ ਰੋਮਾਂਚਕ ਮੈਚ 'ਚ ਇੱਕ ਸਮੇਂ ਅਮਰੀਕਾ ਨੇ ਅਫਰੀਕਾ ਦੇ ਸਾਹ ਹੀ ਖੋਹ ਲਏ ਸਨ, ਪਰ ਅੰਤ 'ਚ ਅਫਰੀਕਾ ਜਿੱਤ ਗਿਆ। ਏਡਨ ਮਾਰਕਰਮ ਦੀ ਕਪਤਾਨੀ ਵਾਲੇ ਅਫਰੀਕਾ ਲਈ ਇਹ ਆਸਾਨ ਨਹੀਂ ਸੀ, ਕਿਉਂਕਿ ਉਹਨਾਂ ਨੂੰ ਅਮਰੀਕੀ ਟੀਮ ਦੇ ਖਿਲਾਫ ਸਖਤ ਮਿਹਨਤ ਕਰਨੀ ਪਈ। ਪਹਿਲਾਂ ਬੱਲੇਬਾਜ਼ੀ ਕਰਨ ਉਤਰੀ ਦੱਖਣੀ ਅਫਰੀਕਾ ਨੇ ਵੀਹ ਓਵਰਾਂ 'ਚ ਚਾਰ ਵਿਕਟਾਂ ਤੇ ਇੱਕ ਸੌ ਚੁਰਾਨਵੇਂ ਦੌੜਾਂ ਬਣਾਈਆਂ, ਜਿਸ ਦੇ ਜਵਾਬ 'ਚ ਅਮਰੀਕਾ ਵੀਹ ਓਵਰਾਂ 'ਚ ਛੇ ਵਿਕਟਾਂ ਗੁਆ ਕੇ ਇੱਕ ਸੌ ਛਿਹੱਤਰ ਦੌੜਾਂ ਹੀ ਬਣਾ ਸਕਿਆ। ਕੁਇੰਟਨ ਡੀ ਕੌਕ ਨੇ ਚਾਲੀ ਗੇਂਦਾਂ 'ਚ ਚੁਹੱਤਰ ਦੌੜਾਂ ਦੀ ਸ਼ਾਨਦਾਰ ਪਾਰੀ ਖੇਡ ਕੇ ਟੀਮ ਨੂੰ ਜਿੱਤ ਦਿਵਾਈ, ਜੋ ਟੂਰਨਾਮੈਂਟ 'ਚ ਉਸ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਸਕੋਰ ਹੈ। ਹਾਲਾਂਕਿ ਰੀਜ਼ਾ ਹੈਂਡਰਿਕਸ ਨੇ ਆਪਣੀ ਖਰਾਬ ਫਾਰਮ ਜਾਰੀ ਰੱਖੀ ਅਤੇ ਗਿਆਰਾਂ ਗੇਂਦਾਂ ਤੇ ਸਿਰਫ ਗਿਆਰਾਂ ਦੌੜਾਂ ਹੀ ਬਣਾ ਸਕੇ। ਕਪਤਾਨ ਏਡਨ ਮਾਰਕਰਮ ਨੇ ਬੱਤੀ ਗੇਂਦਾਂ 'ਚ ਛਿਆਲੀ ਦੌੜਾਂ ਦੀ ਪਾਰੀ ਖੇਡੀ। ਡੇਵਿਡ ਮਿਲਰ ਦੇ ਆਊਟ ਹੋਣ ਨਾਲ ਮਿਡਲ ਆਰਡਰ ਥੋੜਾ ਢਹਿ ਗਿਆ, ਪਰ ਹੈਨਰਿਕ ਕਲਾਸੇਨ ਅਤੇ ਟ੍ਰਿਸਟਨ ਸਟਬਸ ਦੀ ਤੇਜ਼ ਬੱਲੇਬਾਜ਼ੀ ਨੇ ਵੀਹ ਓਵਰਾਂ 'ਚ ਚਾਰ ਵਿਕਟਾਂ ਤੇ ਇੱਕ ਸੌ ਚੁਰਾਨਵੇਂ ਦੌੜਾਂ ਬਣਾਈਆਂ। ਗੇਂਦਬਾਜ਼ੀ 'ਚ ਸੌਰਭ ਨੇਤਰਵਾਲਕਰ ਨੇ ਅਮਰੀਕਾ ਲਈ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਆਪਣੇ ਚਾਰ ਓਵਰਾਂ 'ਚ ਸਿਰਫ ਇੱਕੀ ਦੌੜਾਂ ਦੇ ਕੇ ਦੋ ਵਿਕਟਾਂ ਲਈਆਂ। ਹਰਮੀਤ ਸਿੰਘ ਨੇ ਵੀ ਖੱਬੇ ਹੱਥ ਦੀ ਸਪਿਨ ਨਾਲ ਪ੍ਰਭਾਵਿਤ ਕਰਦੇ ਹੋਏ ਦੋ ਮਹੱਤਵਪੂਰਨ ਵਿਕਟਾਂ ਲਈਆਂ। ਇੱਕ ਸੌ ਪਚਾਨਵੇਂ ਦੌੜਾਂ ਦੇ ਚੁਣੌਤੀਪੂਰਨ ਟੀਚੇ ਦਾ ਪਿੱਛਾ ਕਰਦੇ ਹੋਏ ਅਮਰੀਕਾ ਨੇ ਸ਼ੁਰੂਆਤ 'ਚ ਹੀ ਤਿੰਨ ਵਿਕਟਾਂ ਗੁਆ ਦਿੱਤੀਆਂ ਤੇ ਫਾਰਮ 'ਚ ਚੱਲ ਰਹੇ ਆਰੋਨ ਜੋਨਸ ਵੀ ਪੰਜ ਗੇਂਦਾਂ 'ਚ ਹੀ ਆਊਟ ਹੋ ਗਏ। ਸ਼ੁਰੂਆਤੀ ਝਟਕਿਆਂ ਨੂੰ ਉਹਨਾਂ ਨੂੰ ਬੈਕਫੁੱਟ ਤੇ ਖੜਾ ਕਰ ਦਿੱਤਾ, ਪਰ ਵਿਕਟ ਕੀਪਰ ਬੱਲੇਬਾਜ਼ ਐਂਡਰੀਜ਼ ਗੌਸ ਨੇ ਦਲੇਰਾਨਾ ਪਾਰੀ ਖੇਡ ਕੇ ਉਮੀਦਾਂ ਨੂੰ ਬਰਕਰਾਰ ਰੱਖਿਆ। ਗੌਸ ਨੇ ਸ਼ਾਨਦਾਰ ਅਜੇਤੂ ਪਾਰੀ ਖੇਡਦੇ ਹੋਏ ਸੰਤਾਲੀ ਗੇਂਦਾਂ 'ਚ ਅੱਸੀ ਦੌੜਾਂ ਬਣਾ ਕੇ ਅਮਰੀਕੀ ਉਮੀਦਾਂ ਨੂੰ ਬਰਕਰਾਰ ਰੱਖਿਆ। ਹਰਮੀਤ ਸਿੰਘ ਨੇ ਅਹਿਮ ਭੂਮਿਕਾ ਨਿਭਾਈ ਤੇ ਗੌਸ ਨਾਲ ਅਹਿਮ ਸਾਂਝੇਦਾਰੀ ਕੀਤੀ। ਉਹਨਾਂ ਦੇ ਗੱਠਜੋੜ ਨੇ ਯੂ ਐਸ ਏ ਨੂੰ ਉਮੀਦ ਦੀ ਕਿਰਨ ਦਿੱਤੀ, ਉਹਨਾਂ ਨੂੰ ਟੀਚੇ ਦੇ ਨੇੜੇ ਪਹੁੰਚਾਇਆ। ਹਾਲਾਂਕਿ ਹਰਮੀਤ ਦੇ ਆਊਟ ਹੋਣ ਕਾਰਨ ਅਮਰੀਕੀ ਟੀਮ ਮੁਸੀਬਤ 'ਚ ਪੈ ਗਈ।
ਦੱਖਣੀ ਅਫਰੀਕੀ ਗੇਂਦਬਾਜ਼ਾਂ 'ਚ ਕਾਗਿਸੋ ਰਬਾਡਾ ਨੇ ਜਿੱਤ ਦਿਵਾਉਣ 'ਚ ਅਹਿਮ ਭੂਮਿਕਾ ਨਿਭਾਈ। ਉਸ ਨੇ ਸ਼ਾਨਦਾਰ ਗੇਂਦਬਾਜ਼ੀ ਕੀਤੀ ਤੇ ਆਪਣੇ ਚਾਰ ਓਵਰਾਂ 'ਚ ਅਠਾਰਾਂ ਦੌੜਾਂ ਦੇ ਕੇ ਤਿੰਨ ਵਿਕਟਾਂ ਲਈਆਂ। ਰਬਾਡਾ ਦਾ ਆਖਰੀ ਓਵਰ ਖਾਸ ਤੌਰ ਤੇ ਫੈਸਲਾਕੁਨ ਰਿਹਾ, ਜਿਸ 'ਚ ਉਸ ਨੇ ਸਿਰਫ ਦੋ ਦੌੜਾਂ ਦਿੱਤੀਆਂ ਤੇ ਹਰਮੀਤ ਸਿੰਘ ਨੂੰ ਆਊਟ ਕੀਤਾ। ਅਫਰੀਕਾ ਨੇ ਆਪਣੀ ਸੁਪਰ ਅੱਠ ਮੁਹਿੰਮ ਦੀ ਸ਼ੁਰੂਆਤ ਜਿੱਤ ਨਾਲ ਕੀਤੀ ਹੈ, ਪਰ ਉਸ ਨੂੰ ਆਪਣੇ ਦੋ ਅੰਕ ਹਾਸਲ ਕਰਨ ਲਈ ਸਖਤ ਮਿਹਨਤ ਕਰਨੀ ਪਈ। ਮੁਸਲਮਾਨਾਂ ਦੇ ਸਭ ਤੋਂ ਪਵਿੱਤਰ ਸਥਾਨਾਂ 'ਚੋਂ ਇੱਕ ਮੱਕਾ 'ਚ ਹੱਜ ਕਰਨ ਲਈ ਗਏ ਛੇ ਸੌ ਪੰਤਾਲੀ ਸ਼ਰਧਾਲੂਆਂ ਦੀ ਭਿਆਨਕ ਗਰਮੀ ਕਰਕੇ ਮੌਤ ਹੋਈ। ਇਹਨਾਂ ਵਿੱਚ ਅਠਾਹਠ ਭਾਰਤੀ ਵੀ ਸ਼ਾਮਲ ਨੇ। ਸਾਊਦੀ ਅਰਬ ਦੇ ਡਿਪਲੋਮੈਟ ਨੇ ਬੁੱਧਵਾਰ ਨੂੰ ਇਹ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਇਸ ਸਾਲ ਹੱਜ ਯਾਤਰਾ ਦੌਰਾਨ ਅਠਾਹਠ ਭਾਰਤੀ ਨਾਗਰਿਕਾਂ ਦੀ ਮੌਤ ਹੋ ਗਈ ਹੈ, ਜਿਸ ਨਾਲ ਮੌਤਾਂ ਦੀ ਕੁੱਲ ਗਿਣਤੀ ਨੌਂ ਸੌ ਤੋਂ ਵੱਧ ਹੋ ਗਈ ਹੈ। ਡਿਪਲੋਮੈਟਸ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਇਹ ਗੱਲ ਕਹੀ ਹੈ, ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਏ ਐਫ ਪੀ ਦੇ ਵਿੱਚ ਉਹਨਾਂ ਦੱਸਿਆ, ਅਸੀਂ ਲਗਭਗ ਅਠਾਹਠ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ। ਕੁਝ ਦੀ ਮੌਤ ਕੁਦਰਤੀ ਕਾਰਨਾਂ ਕਰਕੇ ਹੋਈ ਹੈ। ਸਾਡੇ ਨਾਲ ਬਹੁਤ ਸਾਰੇ ਬਜ਼ੁਰਗ ਸ਼ਰਧਾਲੂ ਵੀ ਸਨ ਤੇ ਕੁਝ ਦੀ ਮੌਤ ਮੌਸਮ ਕਰਕੇ ਹੋਈ ਹੈ। ਇਹ ਸਾਡਾ ਅਨੁਮਾਨ ਹੈ ਕਿ ਨਵਾਂ ਅੰਕੜਾ ਹੈ। ਇਹ ਨਵਾਂ ਅੰਕੜਾ ਉਦੋਂ ਸਾਹਮਣੇ ਆਇਆ ਜਦੋਂ ਦੋ ਅਰਬ ਡਿਪਲੋਮੈਟਸ ਨੇ ਮੰਗਲਵਾਰ ਨੂੰ ਏ ਐਫ ਪੀ ਨੂੰ ਦੱਸਿਆ ਕਿ ਹੱਜ ਦੌਰਾਨ ਪੰਜ ਸੌ ਪੰਜਾਹ ਮੌਤਾਂ ਦਰਜ ਕੀਤੀਆਂ ਗਈਆਂ ਨੇ। ਅਰਬ ਡਿਪਲੋਮੈਟਸ ਨੇ ਦੱਸਿਆ ਕਿ ਇਸ ਅੰਕੜੇ 'ਚ ਤਿੰਨ ਸੌ ਤੇਈ ਮਿਸਰੀ ਅਤੇ ਸੱਠ ਜਾਰਡਨ ਵਾਸੀ ਵੀ ਸ਼ਾਮਲ ਨੇ। ਇਸ ਦੇ ਨਾਲ ਹੀ ਇੱਕ ਡਿਪਲੋਮੈਟ ਨੇ ਸਪਸ਼ਟ ਕੀਤਾ ਕਿ ਸਾਰੇ ਮਿਸਰੀਆਂ ਦੀ ਮੌਤ ਗਰਮੀ ਕਰਕੇ ਹੋਈ ਹੈ। ਇੰਡੋਨੇਸ਼ੀਆ, ਈਰਾਨ, ਸੈਨੇਗਲ, ਟਿਊਨੀਸ਼ੀਆ ਤੇ ਇਰਾਕ ਦੇ ਖੁਦ ਮੁਖਤਿਆਰ ਕੁਰਦਿਸਤਾਨ ਖੇਤਰ ਨੇ ਵੀ ਮੌਤਾਂ ਦੀ ਪੁਸ਼ਟੀ ਕੀਤੀ ਹੈ। ਹਾਲਾਂਕਿ ਕਈ ਮਾਮਲਿਆਂ 'ਚ ਅਧਿਕਾਰੀਆਂ ਨੇ ਕਾਰਨ ਸਪਸ਼ਟ ਨਹੀਂ ਕੀਤਾ। ਏ ਐਫ ਪੀ ਮੁਤਾਬਕ ਹੁਣ ਤੱਕ ਕੁੱਲ ਨੌਂ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਿਛਲੇ ਸਾਲ ਦੋ ਸੌ ਤੋਂ ਵੱਧ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਚੋਂ ਜ਼ਿਆਦਾਤਰ ਇੰਡੋਨੇਸ਼ੀਆ ਦੇ ਸਨ। ਸਾਊਦੀ ਅਰਬ ਨੇ ਮੌਤਾਂ ਬਾਰੇ ਜਾਣਕਾਰੀ ਜਾਰੀ ਨਹੀਂ ਕੀਤੀ। ਹਾਲਾਂਕਿ ਇਸ ਨੇ ਇਕੱਲੇ ਐਤਵਾਰ ਨੂੰ ਹੀਟ ਐਗਜ਼ੌਸ਼ਨ ਦੇ ਦੋ ਹਜ਼ਾਰ ਸੱਤ ਸੌ ਤੋਂ ਵੱਧ ਮਾਮਲਿਆਂ ਦੀ ਰਿਪੋਰਟ ਕੀਤੀ ਹੈ। ਭਾਰਤੀ ਮੌਤਾਂ ਦੀ ਪੁਸ਼ਟੀ ਕਰਨ ਵਾਲੇ ਡਿਪਲੋਮੈਟ ਨੇ ਕਿਹਾ ਕਿ ਕੁਝ ਭਾਰਤੀ ਸ਼ਰਧਾਲੂ ਵੀ ਲਾਪਤਾ ਨੇ, ਪਰ ਸਹੀ ਗਿਣਤੀ ਦੇਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਕਿਹਾ, ਇਹ ਹਰ ਸਾਲ ਹੁੰਦਾ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਸ ਸਾਲ ਇਹ ਅਸਾਧਾਰਨ ਤੌਰ ਤੇ ਜ਼ਿਆਦਾ ਹੈ। ਇਹ ਪਿਛਲੇ ਸਾਲ ਦੇ ਸਮਾਨ ਹੈ, ਪਰ ਸਾਨੂੰ ਆਉਣ ਵਾਲੇ ਦਿਨਾਂ 'ਚ ਹੋਰ ਜਾਣਕਾਰੀ ਮਿਲੇਗੀ। International investment firm Henley and Partners ਨੇ ਆਪਣੀ ਤਾਜ਼ਾ ਰਿਪੋਰਟ 'ਚ ਦਾਅਵਾ ਕੀਤਾ ਹੈ ਕਿ ਇਸ ਸਾਲ ਯਾਨੀ ਕਿ ਦੋ ਹਜ਼ਾਰ ਚੌਵੀ 'ਚ ਲਗਭਗ ਤਰਤਾਲੀ ਸੌ ਕਰੋੜਪਤੀ ਭਾਰਤ ਛੱਡ ਕੇ ਦੂਜੇ ਦੇਸ਼ਾਂ 'ਚ ਜਾ ਸਕਦੇ ਨੇ। ਰਿਪੋਰਟ 'ਚ ਕਿਹਾ ਗਿਆ ਹੈ ਕਿ ਭਾਰਤ ਛੱਡਣ ਵਾਲੇ ਕਰੋੜਪਤੀ ਵੱਡੀ ਗਿਣਤੀ 'ਚ ਸੰਯੁਕਤ ਅਰਬ ਅਮੀਰਾਤ ਨੂੰ ਆਪਣੀ ਤਰਜੀਹੀ ਮੰਜ਼ਿਲ ਵਜੋਂ ਚੁਣ ਸਕਦੇ ਨੇ। ਇਸ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਐਨ ਡੀ ਟੀ ਵੀ ਨੇ ਕਿਹਾ ਕਿ ਪਿਛਲੇ ਸਾਲ ਲਗਭਗ ਇਕਵੰਜਾ ਸੌ ਕਰੋੜਪਤੀ ਭਾਰਤ ਤੋਂ ਪ੍ਰਵਾਸ ਪਰ ਗਏ ਸਨ। ਰਿਪੋਰਟ 'ਚ ਵੀ ਕਿਹਾ ਗਿਆ ਕਿ ਭਾਰਤ, ਜੋ ਦੁਨੀਆ ਦੀ ਸਭ ਤੋਂ ਤੇਜ਼ੀ ਨਾਲ ਵੱਧ ਰਹੀ ਅਰਥ ਵਿਵਸਥਾ ਹੈ, ਕਰੋੜਪਤੀਆਂ ਦੇ ਪ੍ਰਵਾਸ ਦੇ ਮਾਮਲੇ 'ਚ ਚੀਨ ਅਤੇ ਬ੍ਰਿਟੇਨ ਤੋਂ ਬਾਅਦ ਦੁਨੀਆ 'ਚ ਤੀਜੇ ਨੰਬਰ ਤੇ ਆ ਸਕਦਾ ਹੈ।
ਮੰਨਿਆ ਜਾ ਰਿਹਾ ਕਿ ਭਾਰਤ ਨੇ ਹੁਣ ਆਬਾਦੀ ਦੇ ਮਾਮਲੇ 'ਚ ਦੁਨੀਆ ਦੇ ਸਭ ਤੋਂ ਵੱਧ ਆਬਾਦੀ ਵਾਲੇ ਦੇਸ਼ ਚੀਨ ਨੂੰ ਪਛਾੜ ਦਿੱਤਾ ਹੈ, ਪਰ ਇਸ ਦੀ ਸ਼ੁੱਧ ਕਰੋੜਪਤੀ ਪ੍ਰਵਾਸ ਦਰ ਅਜੇ ਵੀ ਚੀਨ ਦੀ ਦਰ ਤੋਂ ਤੀਹ ਫੀਸਦ ਪਿੱਛੇ ਹੈ। ਇਸ ਰਿਪੋਰਟ 'ਚ ਕਿਹਾ ਗਿਆ ਕਿ ਭਾਰਤ ਹਰ ਸਾਲ ਹਜ਼ਾਰਾਂ ਕਰੋੜਪਤੀਆਂ ਨੂੰ ਗਵਾ ਰਿਹਾ ਹੈ। ਇਹਨਾਂ 'ਚੋਂ ਜ਼ਿਆਦਾਤਰ ਸੰਯੁਕਤ ਅਰਬ ਅਮੀਰਾਤ 'ਚ ਵਸੇ ਹੋਏ ਨੇ। ਹਾਲਾਂਕਿ ਰਿਪੋਰਟ 'ਚ ਇਹ ਵੀ ਕਿਹਾ ਗਿਆ ਕਿ ਵਿਦੇਸ਼ਾਂ 'ਚ ਪ੍ਰਵਾਸ ਕਰਨ ਵਾਲੇ ਲੋਕਾਂ ਦੀ ਗਿਣਤੀ ਨਾਲੋਂ ਇੱਕ ਹੀ ਪੂੰਜੀ ਮੁੱਲ ਸਮੂਹ ਦੇ ਲੋਕ ਭਾਰਤ 'ਚ ਪੈਦਾ ਹੋ ਰਹੇ ਨੇ, ਭਾਵ ਨਵੇਂ ਕਰੋੜਪਤੀ ਬਣ ਰਹੇ ਨੇ। ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਭਾਵੇਂ ਵੱਡੀ ਗਿਣਤੀ 'ਚ ਭਾਰਤੀ ਕਰੋੜਪਤੀ ਵਿਦੇਸ਼ਾਂ 'ਚ ਜਾ ਕੇ ਵਸ ਰਹੇ ਨੇ, ਪਰ ਉਹ ਭਾਰਤ ਨੂੰ ਆਪਣਾ ਦੂਜਾ ਘਰ ਮੰਨ ਕੇ ਨਹੀਂ ਛੱਡ ਰਹੇ ਤੇ ਨਾ ਹੀ ਆਪਣੇ ਵਪਾਰਕ ਹਿੱਤਾਂ ਨੂੰ ਛੱਡ ਸਕਦੇ ਨੇ। ਇਸੇ ਰਿਪੋਰਟ 'ਚ ਵੀ ਕਿਹਾ ਗਿਆ ਕਿ ਇਸ ਸਾਲ ਯਾਨੀ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਇੱਕ ਲੱਖ ਅਠਾਈ ਹਜ਼ਾਰ ਕਰੋੜਪਤੀਆਂ ਨੇ ਦੁਨੀਆ ਭਰ 'ਚ ਪ੍ਰਵਾਸ ਕਰਨ ਦੀ ਸੰਭਾਵਨਾ ਹੈ। ਸੰਯੁਕਤ ਅਰਬ ਅਮੀਰਾਤ ਅਤੇ ਸੰਯੁਕਤ ਰਾਜ ਅਮਰੀਕਾ ਆਪਣੇ ਪਸੰਦੀਦਾ ਦੇਸ਼ਾਂ ਦੇ ਵਿੱਚ ਸਿਖਰ ਤੇ ਹੈ। ਤੁਹਾਨੂੰ ਦੱਸ ਦਈਏ ਕਿ ਅਜਿਹੇ ਪ੍ਰਵਾਸੀ ਕਰੋੜਪਤੀ ਆਪਣੇ ਨਾਲ ਕਾਫੀ ਦੌਲਤ ਲੈ ਕੇ ਵਿਦੇਸ਼ੀ ਮੁਦਰਾ ਭੰਡਾਰ ਨੂੰ ਵਧਾਉਣ 'ਚ ਮਹੱਤਵਪੂਰਨ ਯੋਗਦਾਨ ਪਾਉਂਦੇ ਨੇ। ਇੰਨਾ ਹੀ ਨਹੀਂ, ਉਹਨਾਂ ਦਾ ਨਿਵੇਸ਼ ਇਕੁਇਟੀ ਪਲੇਸਮੈਂਟ ਰਾਹੀਂ ਸਥਾਨਕ ਸਟਾਕ ਬਾਜ਼ਾਰਾਂ ਨੂੰ ਵੀ ਉਤਸ਼ਾਹਿਤ ਕਰ ਸਕਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.